ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਤਕ ਲਾਓ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ

ਵਾਹਿਗੁਰੂ ਲਾਟ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਸ ਵਾਹਿਗੁਰੂ ਫਤ ਹਸ ਸੋਮੈ ਜਿਸ ਪਾਸ ਸਰਬੋ ਦਾਤਾ ਵਿਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਭਾਵ ਬਿੰਦਤ ਸਦਾ ਬਹ ਹਮਤ ਰਹਿ ਇੱਕ ਸ਼ਬਦ ਦੇ ਲਾਈ ਸਾਵਨ ਦੀ 18 ਹੈ ਸਿੱਧੀ ਪਿੱਛੇ ਲੱਗੀ ਆਖ ਰਹਿ ਜੋ ਹਰ ਹਿੱਦ ਸਦਾ ਵਸਾਈ ਬ੍ਰਹਮ ਬਿੰਦੂ ਜਿਸ ਦਾ ਬ੍ਰਹਮ ਉਤਰ ਹੈ ਇੱਕ ਸ਼ਬਦ ਜਿਵਲਾਈ ਨੌਂ ਨਦੀ 18 ਹੈ ਸਿੱਧੀ ਪਿੱਛੇ ਲੱਗੀ ਸਰਵਸਾਈ ਬੜਾ ਸਤਵ ਨਾਉਣ ਪਾਈਐ ਬੁੱਧੋ ਕਰ ਵਿਚਾਰ ਨਾਨਕ ਪੂਰ ਭਾਗ ਸਤਿਗੁਰ ਮੰਨ ਲੈ ਸੁਖ ਪਾਏ ਜੁਗ ਚਾਰ ਮਹਲਾ 3 ਕਿਆ ਗਪਰੂ ਕਿਆ ਫਿਰਤ ਹੈ ਮਨ ਮੁਖ ਤ੍ਰਿਸ਼ਨਾ ਭੁਖਣਾ ਜਾਈ ਗੁਰਮੁਖ ਸ਼ਬਦੇ ਰਤਿਆ ਸ਼ੀਤਲ ਹੋਇ ਆਪ ਬਗਵਾਈ ਅੰਦਰ ਤ੍ਰਿਪਤ ਸੰਤੋਖਿਆ ਫਿਰ ਭੁਖਣਾ ਲੱਗੈ ਜਾਨਕ ਜੇ ਗੁਰਮੁਖ ਕਹੈ ਸੋ ਪਰਵਾਣ ਹੈ ਜੋ ਨਾਮ ਰਹਿ ਲਿ ਵਗਾਈ ਪੌੜੀ ਹਉ ਬਲਿਹਾਰੀ ਤੈਨ ਕਾ ਜੋ ਗੁਰਮੁਖ ਸਿਖਾ ਜੋ ਹਰ ਨਾਮ ਧਿਆਇਂਦੇ ਤਿਰ ਦਰਸ਼ਨ ਪਿਖਾ ਸੋ ਸਮਾਣ ਰੇਖਾ ਹਰ ਨਾਮ ਸਲਾਈ ਰੰਗ ਸਿਆਮ ਸਭ ਕਿਲ ਵਿਖ ਕ੍ਰਿਖਾ ਧਨ ਧਨ ਸੁਆਵਾਸ ਸਰੀਰ ਥਾਨ ਹੈ ਰ ਨਾਮ ਸਵਾਈ ਰੰਗ ਸਿਆ ਸਭ ਕਿ ਵਿਖ ਕਿਰਖਾ ਤਨ ਤਨ ਸਹਾਸੋ ਸਰੀਰ ਥਾਰ ਹੈ ਜਿਥਾ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹੀ